ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar। ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਪੱਚੀ ਤਿੰਨ ਵੀਹ ਸੌ ਪੱਚੀ ਸ਼ਹਿਰ ਗੁਰਾਇਆ ਵਿੱਚ ਬੀਐਸਪੀ ਮੈਂਬਰਾਂ ਵੱਲੋਂ ਲਗਾਇਆ ਗਿਆ ਧਰਨਾ। ਮਾਨਯੋਗ S H Oਗੁਰਸ਼ਰਨ ਸਿੰਘ ਜੀ ਥਾਣਾ ਗੋਰਾਇਆ ਨੇ ਵਿਸ਼ਵਾਸ ਦਿਵਾਉਂਦਿਆਂ ਧਰਨੇ ਦੀ ਵਾਪਸੀ ਕੀਤੀ ਕਿ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਵੇਗਾ, ਜੋ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਇੱਕ ਝਲਕ, ਮੁਕੇਸ਼ ਕੁਮਾਰ ਦੀ ਖਾਸ ਰਿਪੋਰਟ।
ਕੋਈ ਵੀ ਥਾਣੇਦਾਰ ਜਾਂਦਾ, ਅਗਰ ਅਸੀਂ ਆਮ ਲੋਕ, ਤੁਸੀਂ ਖਾਕੀ ਪਾਈ ਆ, ਅਸੀਂ ਇਸ ਖਾਕੀ ਦਾ ਸਤਿਕਾਰ ਕਰਦੇ ਹਾਂ, ਨਹੀਂ ਤਾਂ ਤੁਸੀਂ ਵੀ ਸਾਡੇ ਵਰਗੇ ਹੀ ਆ। ਅਗਰ ਖਾਕੀ ਨੂੰ ਤੁਹਾਡਾ ਮੁਲਾਜ਼ਮ ਕੀਲੀ ਟੰਗ ਕੇ ਜਾ ਕੇ ਕਿਸੇ ਨਾਲ ਧੱਕਾ ਕਰਦਾ, ਉਹ ਧੱਕਾ ਹੀ ਬਰਦਾਸ਼ਤ ਨਹੀਂ ਕਰਾਂਗੇ। ਇਹ ਖਾਕੀ ਦੀ ਅਸੀਂ ਸਤਿਕਾਰ ਕਰਦੇ ਹਾਂ, ਕਾਨੂੰਨ ਸੰਵਿਧਾਨ ਮੁਤਾਬਕ ਇਹਦਾ ਅਸੀਂ ਸਤਿਕਾਰ ਕਰਦੇ ਹਾਂ। ਤੁਹਾਡੇ ਮੁਲਾਜ਼ਮ ਦੀ ਇੰਨੀ ਗਲਤੀ ਆ ਵੀ ਜਦੋਂ ਇਹ ਗਿਆ ਸੀ ਨੌ ਵੱਜ ਕੇ ਦਸ ਮਿੰਟ ਤੇ, ਇਹਦੇ ਕੋਲ ਅਧਿਕਾਰ ਖੇਤਰ ਨਹੀਂ ਸੀ ਕੋਈ ਵੀ ਕਿਸੇ ਦੀ ਦਰਖਾਸਤ ਤੇ ਨੌ ਦਸ ਰਾਤ ਨੂੰ ਨੌ ਵੱਜ ਕੇ ਦਸ ਮਿੰਟ ਤੇ ਬੰਦਾ ਲੈ ਆਵੇ ਥਾਣੇ। ਇਹਦਾ ਫਰਜ਼ ਇਹ ਬਣਦਾ ਸੀ ਉਹਨੂੰ ਇੰਟੀਮੇਸ਼ਨ ਦਿੰਦਾ, ਸਵੇਰ ਦਾ ਟਾਈਮ ਦਿੰਦਾ ਵੀ ਸਵੇਰ ਨੂੰ ਭਾਈ ਨੌ ਵਜੇ ਆ, ਅੱਵਲ ਤਾਂ ਜਾਣ ਦੀ ਵੀ ਲੋੜ ਨਹੀਂ ਸੀ। ਜੇ ਇੰਨੀ ਹਿੰਮਤ ਹਰਪ੍ਰੀਤ ਵਰਗਿਆਂ ਨੇ ਨਸ਼ੇ ਦੇ ਖਿਲਾਫ ਦਿਖਾਲੀ ਹੁੰਦੀ ਤਾਂ ਅੱਜ ਪੰਜਾਬ ਦਾ ਇਹ ਹਾਲਾਤ ਨਾ ਹੁੰਦੇ ਜੋ ਅੱਜ ਪੰਜਾਬ ਦੇ ਹਾਲਾਤ ਆ। ਸੋ ਸਾਡੀ ਅਸੀਂ ਸਿਰਫ ਅੱਜ ਸੰਕੇਤਕ ਧਰਨਾ ਆ ਇਹ, ਕੋਈ ਇਹਨੂੰ ਅਸੀਂ ਧਰਨਾ ਨਹੀਂ ਕਵਾਂਗੇ। ਇਹ ਸਾਡਾ ਗੁੱਸਾ ਹਰਪ੍ਰੀਤ ਵਰਗੇ ਮੁਲਾਜ਼ਮਾਂ ਦੇ ਖਿਲਾਫ, ਇਹ ਸਾਡਾ ਗੁੱਸਾ ਆ ਔਰ ਹੈਗਾ ਵੀ ਸੰਕੇਤਕ ਆ ਔਰ ਵਾਰਨਿੰਗ ਵੀ ਆ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ। ਅਗਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕਿਸੇ ਵੀ ਵਰਕਰ ਦੇ ਨਾਲ ਕੋਈ ਧੱਕਾ ਹੋਇਆ,
ਕੋਈ ਨਹੀਂ, ਕੋਈ ਨਹੀਂ, ਵਧੀਆ ਹੋ ਜਾਊਗਾ ਹੋਰ ਕੰਮ।
ਕਿਸੇ ਨਾਲ ਵੀ ਕੋਈ ਕਿਸੇ ਹਾਂ ਨਹੀਂ ਨਹੀਂ ਅਸੀਂ ਨਹੀਂ ਉੱਠਦੇ ਐਸਪੀ ਆ ਮੁਖਤਿਆਰ ਰਾਏ।
ਜੈ ਭੀਮ, ਜੈ ਭਾਰਤ ਜੀ। ਅ, ਬਸਪਾ ਪ੍ਰਧਾਨ ਗੋਰਾਇਆ। ਸਾਡੇ ਗੋਪਾ ਰਾਇਆ ਦਾ ਮੁੰਡਾ ਆ ਬਸਪਾ ਪ੍ਰਧਾਨ, ਇਹ ਗੋਪਾ ਰਾਇਆ ਦਾ ਮੁੰਡਾ ਲਾਇਆ ਗਿਆ ਵਾ। ਉਹਦੇ ਨਾਲ ਪੁਲਿਸ ਨੇ ਧੱਕਾਸ਼ਾਹੀ ਕੀਤੀ ਜਿਹੜੀ ਹਰਪ੍ਰੀਤ ਐਸਆਈ ਸਾਹਿਬ ਨੇ ਕੀਤੀ ਆ। ਇੱਕ ਮੀਆਂ ਬੀਬੀ ਦੀ ਲੜਾਈ ਸੀ, ਕੋਈ ਨਾਰਮਲ ਜੀ ਗੱਲ ਸੀ, ਕੋਈ ਖਾਸ ਗੱਲ ਨਹੀਂ ਸੀ। ਉਹਨੇ ਇੱਕ ਸੌ ਬਾਰਾਂ ਤੇ ਉਹਦੀ ਵਾਈਫ ਨੇ ਕਾਲ ਕੀਤੀ, ਹਰਪ੍ਰੀਤ ਜੀ ਗਏ ਆ। ਇੱਕ ਝਾੜੂ ਵਾਲੇ ਲੀਡਰ ਦੇ ਕਹਿਣ ਦੇ ਉੱਤੇ, ਸਿਫਾਰਸ਼ ਦੇ ਉੱਤੇ ਸਿੱਧਾ ਸਿੱਧਾ ਉਹਨਾਂ ਮੁੰਡੇ ਦਾ ਸ਼ਾਹ ਉਹਨੂੰ ਕਾਲਰ ਤੋਂ ਫੜ ਕੇ ਗੋਰਾਇਆ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਲਿਆ ਕੇ। ਜਦੋਂ ਸਾਡੇ ਸਾਡੇ ਹਲਕਾ ਫਿਲੌਰ ਪ੍ਰਧਾਨ ਬਿੱਟੂ ਜੀ ਨੇ ਫੋਨ ਕੀਤਾ ਵੀ ਸਾਡੇ ਨਾਲ ਗੱਲ ਕਰਾਓ, ਹਰਪ੍ਰੀਤ ਜੀ ਨੇ ਫੋਨ ਚੱਕ ਕੇ ਮਾਰਿਆ ਤੇ ਕੋਈ
ਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਬਿੱਟੂ ਜੀ ਨਾਲ?
ਬਿੱਟੂ ਜੀ ਨਾਲ ਕੋਈ ਗੱਲ ਨਹੀਂ ਕੀਤੀ, ਉਲਟਾ ਫੋਨ ਚੱਕ ਕੇ ਮਾਰਿਆ ਤੇ ਉਹਨੂੰ ਲਿਆ ਕੇ ਗੋਰਾਇਆ ਥਾਣੇ ਵਿੱਚ ਬਿਠਾ ਦਿੱਤਾ ਗਿਆ।
ਅੱਛਾ,
ਫਿਰ ਉਸ ਤੋਂ ਬਾਅਦ ਭ- ਸਾਡੇ ਪ੍ਰਧਾਨ ਸਾਹਿਬ ਜੀ ਦਾ ਸਾਨੂੰ ਫੋਨ ਆਉਂਦਾ ਆ, ਉਸ ਇਸ ਮੁਤਾਬਕ ਅਸੀਂ ਸਾਰੇ ਗੋਰਾਇਆ ਥਾਣੇ ਇਕੱਠੇ ਹੋਏ ਸੀਗੇ। ਪੁਲਿਸ ਨੇ ਕੋਈ ਸੁਣਵਾਈ ਨਹੀਂ ਸੀ ਕੀਤੀ, ਇਸ ਮੁਤਾਬਕ ਅਸੀਂ ਸਾਰਿਆਂ ਨੇ ਗੋਰਾਇਆ ਥਾਣੇ ਧਰਨਾ ਲਾਇਆ ਸੀਗਾ।
ਇਹ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਬੀਐਸਪੀ ਮੈਂਬਰਾਂ ਵੱਲੋਂ ਤੇ ਹੋਰ ਸ਼ਹਿਰ ਵਾਸੀਆਂ ਵੱਲੋਂ ਵੀ, ਤੇ ਹੁਣ ਇਸ ਮਸਲੇ ਨੂੰ ਕੀ ਸੁਲਝਾ ਦਿੱਤਾ ਗਿਆ ਆ? ਕੇਸ ਬੇਸ ਦੇ ਉੱਤੇ ਧਰਨਾ ਚੱਕ ਲਿਆ ਗਿਆ?
ਆਪਣੇ S H O Goraya ਸਾਹਿਬ ਜੀ ਨੇ ਸਾਨੂੰ ਦਿੱਤਾ ਦਸ ਵਜੇ ਦਾ ਟਾਈਮ ਵੀ ਸਵੇਰੇ ਤੁਸੀਂ ਆ ਕੇ ਵੀ ਅਸੀਂ ਮੀਆਂ ਬੀਬੀ ਨੂੰ ਬੁਲਾ ਲਾਂਗੇ, ਦੋਨਾਂ ਨੂੰ ਬਿਠਾਲ ਕੇ ਇਹਨਾਂ ਦਾ ਜਿ- ਜਿੱਦਾਂ ਵੀ ਹੈਗਾ ਮਸਲਾ ਅਸੀਂ ਸ਼ਾਰਟ ਅਪ ਕਰ ਦਾਂਗੇ।
ਸੁਣਨ ਦੇ ਵਿੱਚ ਆਇਆ ਕਿ ਜੋ ਲੇਡੀ ਦੀ ਗੱਲ ਕੀਤੀ ਜਾ ਰਹੀ ਆ ਕਿ ਉਹਨਾਂ ਦੇ ਤਿੰਨ ਸੌ ਸੱਤ ਦਾ ਪਹਿਲਾਂ ਮੁਕੱਦਮਾ ਚੱਲ ਰਿਹਾ ਆ ਤੇ ਨਸ਼ਾ ਵੇਚਣ ਦੇ ਵੀ ਆਰੋਪ ਜਿਹੜੇ ਨੇ ਲੱਗੇ ਹੋਏ ਨੇ।
ਬਿਲਕੁਲ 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 ਹੈ ਜੀ।
ਤੇ ਕੀ ਲੱਗਦਾ ਨਹੀਂ ਕਿ ਪੁਲਿਸ ਪ੍ਰਸ਼ਾਸਨ ਨੂੰ ਇਦਾਂ ਦੇ ਲੋਕਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਨਾ ਕਿ ਸਾਥ ਦੇਣ ਦੀ ਬਜਾਏ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ?
ਗੱਲ ਇਹ ਹੈ ਜੀ, ਝਾੜੂ ਸਰਕਾਰ ਹੈ ਜੀ, ਸਰਕਾਰ ਦੀ ਉਹ ਟੀਮ ਦੀ ਇੱਕ ਬੰਦ ਹੈਗੀ ਹੈ ਜੀ। ਸਰਕਾਰ ਤੁਹਾਨੂੰ ਪਤਾ ਹੀ ਹੈ ਸਾਥ ਦੇ ਰਹੀ ਆ ਨਸ਼ੇ ਵਾਲਿਆਂ ਦਾ ਪੂਰਾ।
ਦੇਖੋ ਜੀ, ਆਮ ਆਦਮੀ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਝਾੜੂ ਹੱਥ 'ਚ ਰੱਖਿਆ ਕਰੋ, ਗੰਦ ਫੇਰ ਹੀ ਥੋੜਾ ਸਾਫ਼ ਹੁੰਦਾ।
ਬਿਲਕੁਲ ਜੀ ਬਿਲਕੁਲ, ਇਹ ਝਾੜੂ ਵਾਲੇ ਜਿਹੜੇ ਆਪਣੇ ਆ ਧੱਕਾਸ਼ਾਹੀ ਕਰਦੇ ਆ, ਝਾੜੂ ਵਾਲਿਆਂ ਦੀ ਹੀ ਸਿਫਾਰਸ਼ ਦੇ ਵਿੱਚ ਮੁੰਡਾ ਚੱਕਿਆ ਗਿਆ ਸੀ, ਬੀਐਸਪੀ ਦਾ ਸਾਡਾ ਪ੍ਰਧਾਨ ਗੋਪਾ ਪ੍ਰਧਾਨ ਮੁੰਡਾ ਜਿਹੜਾ ਬੰਟੀ ਚੱਕਿਆ ਗਿਆ ਸੀ। ਅਸੀਂ ਬੇਨਤੀ ਕਰਦੇ ਆ ਸਾਡੇ ਬੀਐਸਪੀ ਦਾ ਕੋਈ ਵੀ ਵਰਕਰ ਆ ਜਾਂ ਸਾਡਾ ਮੈਂਬਰ ਆ ਕੋਈ ਵੀ ਸੀਨੀਅਰ ਜਾਂ ਸਾਡਾ ਕੋਈ ਵੀ ਨਵਾਂ, ਕਿਸੇ ਨਾਲ ਧੱਕਾ ਨਾ ਕੀਤਾ ਜਾਵੇ। ਪੰਜਾਬ ਪੁਲਿਸ ਨੂੰ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ। ਧੰਨਵਾਦ ਜੀ। ਜੈ ਭੀਮ, ਜੈ ਭਾਰਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਫਤਿਹ, ਧੰਨਵਾਦ ਜੀ।
ਸਵੇਰੇ ਆ ਜੀ ਮੇਰਾ ਵੀਰ, ਦਸ ਵਜੇ ਮੇਰੇ ਕੋਲ ਆ ਜੀ, ਮੈਂ ਕਰਾ ਦੂੰਗਾ। ਜਿੰਨਾ ਚਿਰ ਮੈਨੂੰ ਕਲੀਅਰ ਮਸਲਾ ਨਹੀਂ ਹੋਊਗਾ, ਮੈਨੂੰ ਅਫਸਰਾਂ ਨੇ ਆਪ
ਆ ਬੰਦ ਕਰ ਦੇ ਯਾਰ।
ਜੀ ਜੀ ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਫੋਟੋਆਂ ਦੇਖ ਕੇ ਮੈਨੂੰ ਵੀ ਅਫਸਰਾਂ ਨੇ ਪੁੱਛਣਾ ਵੀ ਕੀ ਮਸਲਾ, ਠੀਕ ਹੈ। ਤੇਰੀ ਵਾਈਫ ਨਾਲ ਝਗੜਾ ਜੋ ਹੈਗਾ, ਸਵੇਰੇ ਆ ਜਾਓ, ਬਹਿ ਕੇ ਨਿਬੇੜਾਂਗੇ।
ਠੀਕ ਹੈ ਜੀ। Rashtrya police samachar ਦੇ ਚੈਨਲ ਦੇ ਅਸੀਂ ਆਪਣੇ ਮਾਧਿਅਮ ਦੇ ਜ਼ਰੀਏ S H O ਮਾਨਯੋਗ ਸਾਡੇ ਗੁਰਸ਼ਰਨ ਜੀ ਤੇ ਬਾਕੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਅਫਸਰ ਰਿਸ਼ਵਤ ਲੈਂਦੇ ਨੇ ਜਾਂ ਫਿਰ ਆਪਣੀ ਤਾਨਾਸ਼ਾਹੀ ਵਿਖਾਉਂਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਧੰਨਵਾਦ।
ਬਹੁਜਨ ਸਮਾਜ ਹੋਈ, ਝਗੜਾ ਹੋਇਆ, ਹਰ ਘਰ 'ਚ ਹੋ ਜਾਂਦੀ ਆ, ਕੋਈ ਐਡੀ ਗੱਲ ਨਹੀਂ। ਜਿਹੜੀ ਵਾਈਫ ਹੁੰਦੀ ਆ, ਉਹ ਕਈ ਵਾਰੀ ਤੈਸ਼ 'ਚ ਆ ਕੇ ਬਹੁਤ ਕੁਝ ਬੋਲ ਜਾਂਦੀ ਆ ਆਪਦੇ ਬੰਦੇ ਨੂੰ। ਉਹਨੇ ਕੰਪਲੇਂਟ ਕਰਤੀ ਇੱਕ ਸੌ ਬਾਰਾਂ ਤੇ। ਹਰਪ੍ਰੀਤ ਜਿਹੜਾ ਆ, ਉਹ ਮਾਝੇ ਫਿਰ ਹੋ ਕੇ ਇੱਥੇ ਆਇਆ, ਉਹ ਗਿਆ, ਝਾੜੂ ਵਾਲੇ ਬੰਦੇ ਦਾ ਉਹਨੂੰ ਫੋਨ ਆਇਆ, ਉਹਨੇ ਸਿਫਾਰਿਸ਼ ਪਾਤੀ। ਉਹਨੇ ਜਾਂਦੇ ਨੇ ਮੁੰਡੇ ਨੂੰ ਦੋ ਧੱਕੇ ਮਾਰੇ, ਗੱਡੀ 'ਚ ਬਿਠਾ ਕੇ ਥਾਣੇ ਲਿਆ, ਜਦ ਕਿ ਲੀਗਲ ਜਿਹੜਾ ਆ ਲਾ ਦੇ ਮੁਤਾਬਕ ਇਹ ਲਿਆਈ ਨਹੀਂ ਸਕਦਾ। ਹੁਣ ਜੇ ਆਪਾਂ ਗੱਲ ਕਰਦੇ ਆ, ਜਦੋਂ ਆਪਣੇ ਪਿੰਡਾਂ ਦੇ ਵਿੱਚ ਕੋਈ ਮਾੜਾ ਮੋਟਾ, ਤੁਸੀਂ ਭਰਾ ਇੱਥੇ ਆਏ ਆ, ਤੁਹਾਡਾ ਧੰਨਵਾਦ ਆ। ਬਾਕੀ ਬਿੱਟੂ ਭਾਜੀ ਆਪਣੇ ਜਿਹੜੇ ਵਿਚਾਰ ਆ ਤੁਹਾਡੇ ਕੋਲ ਰੱਖ ਲੈਣ। ਬਿੱਟੂ ਜੀ ਆ ਜਾਓ।
ਮੈਨੂੰ ਤਾਂ ਯਾਰ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਮੈਂ ਭਾਜੀ ਯਾਰ, ਹੋਰ ਕੀ।
ਉਹ ਬੰਦੇ ਨੂੰ ਦਿਓ ਲੈ ਕੇ ਜਿੱਤੋਂ ਲਿਆਇਆ ਪੰਜ ਹਜ਼ਾਰ।
ਪੰਜ ਹਜ਼ਾਰ ਲੈ ਕੇ ਮੈਨੂੰ ਦਿਓ, ਮੈਂ ਇੰਜਨ ਕਰਾਉਣਾ ਮੋਟਰਸਾਈਕਲ ਦਾ ਭਰਾਵਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਚਲੋ ਜੀ, ਧੰਨਵਾਦ ਸਾਰੇ ਸਾਥੀਆਂ ਦਾ। ਦਰੀ ਚੱਕ ਲਈਏ ਫਿਰ ਹੁਣ ਆਪਾਂ। ਇਹ ਜਿਹਦੀਆਂ ਹੈਗੀਆਂ ਉਹਨੂੰ ਚੱਕ ਲਈਏ ਕਿ ਰੱਖਣੀ ਹਜੇ?